ਹਾਂਜੀ, ਨਮਸਕਾਰ ਜੀ, ਮੈਂ ਹਾਂ ਤੁਹਾਡਾ ਰਣਧੀਰ ਸਿੰਘ ਨਾਭਾ। ਤੁਸੀਂ ਦੇਖ ਰਹੇ ਹੋ DDS News channel ਤੇ ਅੱਜ ਇੱਕ ਐਸੀ ਖਬਰ, ਇੱਕ ਐਸੀ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੀ ਜ਼ਿੰਦਗੀ 'ਚ ਤੁਸੀਂ ਕਦੇ ਨਾ ਦੇਖੀ ਹੋਣੀ ਹੈ, ਨਾ ਮੈਨੂੰ ਲੱਗਦਾ ਹੋ ਸਕਦਾ। ਪਰਮਾਤਮਾ ਦੇ ਪਰਮਾਤਮਾ ਦੇ ਘਰ ਦਾ ਪਰਮਾਤਮਾ ਦਾ ਕਰਿਸ਼ਮਾ ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਐਸਾ ਕਰਿਸ਼ਮਾ ਦੁਲੱਦੀ ਪਿੰਡ, ਨਾਭਾ ਦੇ ਨਜ਼ਦੀਕ ਦੁਲੱਦੀ ਪਿੰਡ ਮਦਰੱਸਾ ਮਰਸ ਦੁਲੱਦੀ ਪਿੰਡ ਮਦਰੱਸਾ ਬਣਿਆ ਹੋਇਆ, ਉਹਦੇ ਵਿੱਚ ਕਰਿਸ਼ਮਾ ਹੋਇਆ। ਉਹ ਕਰਿਸ਼ਮਾ ਤੁਹਾਨੂੰ ਦਿਖਾਉਣੇ ਆ ਵੀ ਇੱਧਰ ਨੂੰ ਕਰਿਓ ਕੈਮਰਾ, ਵੀ ਆਹ ਬੱਕਰਾ ਹੈ ਜੀ, ਇਹਦੇ ਉੱਤੇ ਅੱਲਾ ਲਿਖਿਆ। ਮੌਲਵੀ ਜੀ ਦਾ ਕਹਿਣਾ, ਮੇਰਾ ਕਹਿਣਾ ਨਹੀਂ, ਇਹ ਮੌਲਵੀ ਜੀ ਦਾ ਕਹਿਣਾ ਹੈ ਵੀ ਇਹਨਾਂ ਦੇ ਉੱਤੇ, ਇਹ ਬੱਕਰੇ ਦੇ ਉੱਤੇ ਅੱਲਾ ਦਾ ਲਿਖਿਆ, ਅੱਲਾ ਅੱਲਾ ਲਿਖਿਆ ਹੋਇਆ। ਤੇ ਆਓ ਤੁਹਾਡੀ ਗੱਲਬਾਤ ਕਰਾਈਏ ਮੌਲਵੀ ਜੀ ਨਾਲ। ਹਾਂਜੀ, ਨਮਸਕਾਰ।
ਨਮਸਕਾਰ।
ਮੌਲਵੀ ਜੀ, ਤੁਸੀਂ ਇਹ ਗੱਲ ਕਿਵੇਂ ਯਕੀਨ ਨਾਲ ਕਹਿ ਸਕਦੇ ਹੋ ਵੀ ਅੱਲਾ ਹੀ ਲਿਖਿਆ ਹੋਇਆ?
ਇਹਦੇ ਉੱਤੇ ਲਿਖਿਆ ਹੋਇਆ ਸਾਰਾ ਕੁਝ ਬਣਿਆ ਹੋਇਆ ਜੀ।
ਠੀਕ ਹੈ।
ਇਧਰ ਆਪਾਂ ਇਧਰਲੇ ਪਾਸੇ ਪੜ੍ਹਦੇ ਹਾਂ।
ਠੀਕ ਹੈ।
ਇਹ ਇਧਰਲੇ ਪਾਸੇ ਅਲਿਫ ਬਣਿਆ ਹੋਇਆ ਜੀ, ਇੱਕ ਲਾਮ ਹੈ, ਇਹ ਲਾਮ ਬਣਿਆ ਹੋਇਆ, ਇਧਰ ਹਾ ਬਣਿਆ ਹੋਇਆ।
ਠੀਕ ਹੈ।
ਜਦੋਂ ਇਧਰਲੇ ਪਾਸੇ ਪੜ੍ਹਦੇ ਹਾਂ ਤਾਂ ਅੱਲਾ ਲਿਖਿਆ ਹੋਇਆ, ਇਧਰਲੇ ਪਾਸੇ ਜਦੋਂ ਪੜ੍ਹਦੇ ਹਾਂ ਤੇ ਲਿੱਲਾ ਲਿਖਿਆ ਹੋਇਆ, ਯਾਨੀ ਅੱਲਾ ਵਾਸਤੇ।
ਹਾਂ, ਠੀਕ ਠੀਕ ਹੈ, ਅੱਲਾ ਵਾਸਤੇ।
ਹਾਂਜੀ।
ਤੇ ਕੀ ਲੱਗਦਾ ਵੀ ਬਣ ਰਹੀ ਹੈ ਨਾ ਦੋ, ਕੀ ਲੱਗਦਾ ਵੀ ਇਹ ਕਿੰਨੇ ਸਾਲ ਦਾ ਬੱਚਾ ਹੈ ਤੁਹਾਡੇ ਕੋਲ?
ਇਹ ਇੱਕ ਸਾਲ ਦਾ ਹੈ ਜੀ। ਮੈਂ ਇਹਨੂੰ ਨਿੱਕਾ ਜਿਹਾ ਤੋਂ ਪਾਲਿਆ ਮੈਂ। ਇਹ ਇਹ ਬੱਚਾ ਮੈਂ ਬੇਨੜੇ ਪਿੰਡ ਤੋਂ ਲੈ ਕੇ ਆਇਆ ਸੀ।
ਬੇਨੜੇ ਪਿੰਡ ਤੋਂ ਲੈ ਕੇ ਆਏ ਸੀ।
ਹਾਂਜੀ ਹਾਂ, ਉਹ ਕੱਟੀ ਦਾ ਲੈ ਕੇ ਆਇਆ ਸੀ।
ਕਿੰਨੇ ਦਾ ਲੈ ਕੇ ਆਏ ਸੀ ਉਸ ਟਾਈਮ? ਅੱਛਾ, ਮਤਲਬ ਸੋ ਅੱਛਾ,
ਹਾਂ, ਉਸ ਤੇ ਇੰਨਾ ਪਤਾ ਨਹੀਂ ਚੱਲਦਾ ਸੀਗਾ। ਜਦੋਂ ਇਹ ਵੱਡਾ ਹੋਇਆ ਫਿਰ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਲਿਖਿਆ ਹੋਇਆ।
ਤੁਹਾਨੂੰ ਕਿੰਨੇ ਦਿਨ ਪਹਿਲਾਂ ਮਹਿਸੂਸ ਹੋਈ ਇਹ ਚੀਜ਼?
ਇਹ ਤੋਂ ਤਕਰੀਬਨ ਛੇ ਮਹੀਨਾ ਪਹਿਲੇ ਮਹਿਸੂਸ ਹੋਣ ਲੱਗਿਆ, ਦੇਖਿਆ ਤੇ ਜਦੋਂ ਇਹ ਯਾਨੀ ਵੱਡਾ ਹੋਇਆ ਫਿਰ ਇਹ ਸਾਰੇ ਯਾਨੀ ਸਾਰਾ ਕੁਝ ਅਕਸ਼ਰ ਅੱਖਰ ਜਿਹੜੇ ਹੈਗੇ ਨੇ ਉਹ ਦਿਖਣ ਲੱਗਿਆ ਸੀ।
ਅੱਛਾ, ਠੀਕ ਹੈ, ਮਤਲਬ ਜੋ ਵੱਡਾ ਉਦੋਂ ਦਿਖਿਆ।
ਹਾਂ ਹਾਂ
ਹੁਣ ਫਿਰ ਤੁਸੀਂ ਕਿਹਾ ਵੀ ਮੀਡੀਆ ਨੂੰ ਦੱਸਿਆ ਜੀ, ਇਹ ਕੀ ਪਰਮਾਤਮਾ ਵੱਲੋਂ ਚਮਤਕਾਰ ਸਮਝੀਏ?
ਹਾਂ ਹਾਂ, ਵੀ ਪਰਮਾਤਮਾ ਵੱਲੋਂ ਹੀ ਚਮਤਕਾਰ ਹੈ ਜੀ।
ਅੱਲਾ ਹੁਣ ਦੇਖੋ, ਕੋਈ ਵਾਹਿਗੁਰੂ ਕਹਿ ਦਿੰਦਾ, ਕੋਈ ਰਾਮ ਕਹਿ ਦਿੰਦਾ, ਕੋਈ ਪਰਮਾਤਮਾ ਕਹਿ ਦਿੰਦਾ, ਹੈ ਨਾ, ਕੋਈ ਰੱਬ ਕਹਿ ਦਿੰਦਾ, ਤੁਸੀਂ ਅੱਲਾ ਕਹਿੰਦੇ ਹੋ।
ਹਾਂਜੀ ਹਾਂ, ਇਹ ਰੱਬ ਤੋਂ ਇੱਕੋ ਹੀ ਹੈ ਜੀ, ਕਹਿਣ ਕਹਿਣ ਦਾ ਫਰਕ ਆ, ਨਾਮ ਅੱਡ ਅੱਡ ਨੇ ਜੀ।
ਹਾਂ, ਨਾਮ ਅੱਡ ਅੱਡ ਨੇ, ਨਾਮ ਅੱਡ ਅੱਡ ਨੇ। ਜਿਵੇਂ ਮਤਲਬ ਇਹ ਪਰਮਾਤਮਾ ਦਾ ਕਰਿਸ਼ਮਾ ਕਹਿ ਸਕਦੇ ਹੋ ਤੁਸੀਂ।
ਇਹ ਕਰਿਸ਼ਮਾ ਹੀ ਹੈ ਜੀ।
ਦੋਸਤ ਦੇਖ ਸਕਦੇ ਹੋ ਦੋਸਤੋ, ਇੱਕ ਬਹੁਤ ਵੱਡਾ ਕਰਿਸ਼ਮਾ ਜਾਂ ਇੱਕ ਬਹੁਤ ਵੱਡਾ ਆਪਾਂ ਕਹਿ ਲਈਏ ਪਰਮਾਤਮਾ ਨੇ ਇੱਕ ਜਾਨਵਰ 'ਤੇ, ਜਿਹਨੂੰ ਆਪਾਂ ਬੱਕਰਾ ਕਹਿ ਦਿੰਦੇ ਹਾਂ, ਤੇ ਬੱਕਰਾ ਹੀ ਹੈ ਜੀ ਇਹ, ਬੱਕਰਾ ਕਹਿ ਦਿੰਦੇ ਹਾਂ, ਉਹ 'ਤੇ ਅੱਲਾ ਦਾ ਨਾਮ ਲਿਖਿਆ ਹੋਇਆ।
ਹਾਂ, ਬੱਕਰਾ ਜੀ।
ਸਾਰੇ ਪਰਮਾਤਮਾ ਦੇ ਨਾਂ ਇੱਕ ਨੇ, ਸਾਰਿਆਂ ਨੂੰ ਆਪਾਂ ਅੱਡ ਅੱਡ ਨਾਮ ਨਾਲ ਬੁਲਾਉਂਦੇ ਹਾਂ, ਸਿਰਫ ਨਾਮ ਲਿਖਿਆ ਹੋਇਆ। ਇਹ ਮੈਨੂੰ ਆਪਾਂ ਇੱਕ ਪੰਜਾਬੀ 'ਚ ਗੱਲ ਕਹਿ ਦਿੰਦੇ ਹਾਂ, ਸ਼ਾਇਦ ਕਿਤੇ ਵੀ ਹਰੇਕ ਆਪਣਾ ਜੂਨੀਆਂ ਹੁੰਦੀਆਂ ਨੇ, ਚੁਰਾਸੀ ਲੱਖ ਜੂਨੀਆਂ ਹੁੰਦੀਆਂ ਨੇ, ਚੁਰਾਸੀ ਲੱਖ ਜੂਨੀਆਂ ਹੁੰਦੀਆਂ, ਉਹਦੇ ਵਿੱਚੋਂ ਗੱਲ ਪਹਿਲਾਂ ਕਿਤੇ ਇਹ ਬੰਦਾ ਭਗਤ ਰਿਹਾ ਹੋਵੇ, ਠੀਕ ਹੈ ਨਾ, ਪਾਠ ਪੂਜਾ ਕਰਨ ਵਾਲਾ ਬੰਦਾ ਹੋਵੇ ਜਾਂ ਕੋਈ ਕੁਛ ਪਰਮਾਤਮਾ ਨੂੰ ਮੰਨਣ ਵਾਲਾ ਇਨਸਾਨ ਹੋਵੇ, ਤਾਂ ਇਹਦਾ ਇਹ ਚੀਜ਼ ਦਾ ਅੱਲਾ ਦਾ ਨਾਮ ਲਿਖਿਆ ਹੋਇਆ।
ਹਾਂਜੀ।
ਤੁਸੀਂ ਇਹ ਦੇਖ ਸਕਦੇ ਹੋ ਵੀ ਅੱਲਾ ਦਾ ਨਾਮ ਲਿਖਿਆ। ਇਹ ਮੌਲਵੀ ਸਾਹਿਬ ਦਾ ਕਹਿਣਾ। ਹੋਰ ਮੌਲਵੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕਹਿਣਾ ਚਾਹੁੰਦੇ ਹੋ ਹੋਰ ਇਹਦੇ ਬਾਰੇ?
ਬਸ ਜੀ ਇਹ ਹਾਂਜੀ
ਹੁਣ ਆਪਾਂ ਗੱਲ ਉਹ ਵੀ ਕਰ ਲਈਏ, ਜੇ ਕੱਲ੍ਹ ਨੂੰ ਕੋਈ ਲੈਣ ਆਉਂਦਾ ਇਹਨੂੰ, ਸਾਡੀ ਵੀਡੀਓ ਦੇਖ ਕੇ ਕੋਈ ਕਹਿੰਦਾ ਵੀ ਹਾਂ ਵੀ ਅਸੀਂ ਖਰੀਦਣਾ, ਤਾਂ ਵੇਚੋਗੇ ਜਾਂ ਨਹੀਂ ਵੇਚੋਗੇ?
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਕਿਉਂਕਿ ਇੱਕ ਜੇ ਜੇ ਪਰਮਾਤਮਾ ਵੱਲੋਂ ਐਡਾ ਬੜਾ ਕਰਿਸ਼ਮਾ ਹੈ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਵੇਚੋ ਜਾਂ ਵੱਢੋ, ਮੈਨੂੰ ਨਹੀਂ ਲੱਗਦਾ।
ਦੇਖੋ ਜੀ ਇਹ ਤਾਂ ਹਾਂ ਨਹੀਂ, ਇਹਨੂੰ ਤਾਂ ਦੇਖੋ ਜੀ ਅਸੀਂ ਸ਼ੌਕ ਨਾਲ ਹੀ ਪਾਲਿਆ ਹੋਇਆ, ਲੇਕਿਨ ਅਗਰ ਕੋਈ ਬੰਦਾ ਲੈ ਕੇ ਜਾਣਾ ਚਾਹੂਗਾ ਅਸੀਂ ਉਹਨੂੰ ਦੇਵਾਂਗੇ, ਉਹਨੂੰ ਸਮਝਾਵਾਂਗੇ ਸਾਰਾ ਕੁਛ ਕਿ ਭਾਈ ਦੇਖੋ ਇਹ ਅੱਲਾ ਇਹਦੇ 'ਚੋਂ ਲਿਖਿਆ ਹੋਇਆ।
ਠੀਕ ਹੈ। ਹੂੰ ਹੂੰ ਹੂੰ
ਬਹੁਤ ਸਾਰੇ ਸ਼ੌਕੀਨ ਬ- ਬੰਦੇ ਸ਼ੌਕੀਨ ਹੁੰਦੇ ਨੇ ਕਿ ਚਲੋ ਜੀ ਅਸੀਂ ਇਹਨੂੰ ਇਸਤੇਮਾਲ ਕਰੀਏ, ਇਹਨੂੰ ਰੱਖੀਏ, ਇਹਨੂੰ ਪਾਲੀਏ।
ਹੂੰ
ਤਾਂ ਸਾਡੇ ਕੋਲ ਵੀ ਤਾਂ ਇੰਨੀ ਜਗ੍ਹਾ ਤਾਂ ਹੈ ਵੀ ਨਹੀਂ, ਚਲੋ ਅਸੀਂ ਇੱਕ ਸਾਲ ਪਾਲਤਾ ਜੀ, ਹੁਣ ਅਗਰ ਕੋਈ ਬੰਦਾ ਲੈ ਕੇ ਜਾਣਾ ਚਾਹੁੰਦਾ ਅਸੀਂ ਉਹਨੂੰ ਦੇਵਾਂਗੇ।
ਹੂੰ ਠੀਕ ਠੀਕ ਹੈ। ਨਹੀਂ, ਜਿਹੜਾ ਲੈ ਲੈ ਕੇ ਜਾਣ ਲਈ ਆਊਗਾ, ਉਹ ਵੱਢਣ ਲਈ ਵੀ ਆ ਸਕਦਾ?
ਨਹੀਂ ਨਹੀਂ, ਵੱਢਣ ਵਾਸਤੇ ਤਾਂ ਕੋਈ ਲੈ ਕੇ ਨਹੀਂ ਜਾਂਦਾ ਹੁੰਦਾ, ਕੋਈ ਸ਼ੌਕੀਆ ਲੈ ਜਾਂਦਾ, ਚਲੋ ਮੇਰੇ ਘਰੇ ਅੱਲਾ ਦਾ ਬੱਕਰਾ ਕੋਈ ਹੋਵੇ, ਸ਼ੌਕੀਆ ਲੈ ਕੇ, ਮੈਂ ਜਿਵੇਂ ਕਿ ਮੈਂ ਬਚਪਨ ਤੋਂ ਇਹਨੂੰ ਪਾਲਿਆ।
ਹੂੰ ਹਾਂ, ਸ਼ੌਕੀਆ ਸ਼ੌਕੀਆ ਉਵੇਂ ਉਵੇਂ ਕਰ। ਹਾਂ, ਬਚਪਨ ਤੋਂ ਪਾਲਿਆ। ਨਹੀਂ, ਉਹੀ ਮੈਂ ਕਹਿ ਰਿਹਾ ਵੀ ਇੱਕ ਚੀਜ਼ ਹੈ ਇਹ ਇਹ ਅੱਜ ਲਿਖਿਆ ਹੋਇਆ ਮਿਲਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੁਸੀਂ ਕੈਮਰਾ ਦਿਖਾ ਸਕਦੇ ਹੋ, ਇਹ ਅੱਜ ਲਿਖਿਆ ਹੋਇਆ। ਸਦੀਆਂ ਲੰਘ ਜਾਂਦੀਆਂ ਨੇ ਜੀ, ਮੁੜ ਕੇ ਸੌ ਸਾਲ ਬਾਅਦ ਲਿਖਿਆ ਨਾ ਹੋਵੇ, ਹਨਾ, ਤਾਂ ਇੱਕ ਬਹੁਤ ਵੱਡੀ ਕਰਿਸ਼ਮਾ ਕਹਿ ਸਕਦੇ ਹਾਂ ਆਪਾਂ ਪਰਮਾਤਮਾ ਦਾ।
ਹਾਂਜੀ ਹਾਂ, ਲਿਖਿਆ ਨਾ ਹੋਵੇ, ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਫਿਰ ਕਿੱਥੇ ਜਾ ਕੇ ਗੱਲ ਖੜਦੀ ਹੈ ਮਨ ਦੀ ਵੀ ਵੀ ਪੈਸਾ ਤਾਂ ਨਹੀਂ ਵੱਡਾ ਹੋ ਜੂ?
ਦੇਖੋ ਜੀ ਅਸੀਂ ਤੋਂ ਨਹੀਂ, ਪੈਸਾ ਤਾਂ ਵੱਡਾ, ਪਰਮਾਤਮਾ ਤੋਂ ਪੈਸਾ ਵੱਡਾ ਨਹੀਂ ਹੋ ਸਕਦਾ ਹੈ ਜੀ, ਪਰਮਾਤਮਾ ਹੀ ਵੱਡਾ ਹੈ, ਚਾਹੇ ਜੋ ਵੀ ਬੰਦਾ ਜਿਸ ਤਰੀਕੇ ਦੇ ਨਾਮ ਲਵੇ, ਪਰਮਾਤਮਾ ਹੀ ਵੱਡਾ ਹੁੰਦਾ ਜੀ, ਪੈਸਾ ਵੱਡਾ ਨਹੀਂ ਹੁੰਦਾ।
ਹਾਂ ਹਾਂ ਠੀਕ ਹੈ ਠੀਕ ਹੈ, ਪਰਮਾਤਮਾ ਠੀਕ ਹੈ। ਮਤਲਬ ਇਹ ਕਲੀਅਰ ਲਿਖਿਆ ਹੋਇਆ।
ਹਾਂ, ਕਲੀਅਰ ਲਿਖਿਆ ਹੋਇਆ, ਇਧਰਲੇ ਇਧਰਲੇ ਪਾਸੇ ਅੱਲਾ ਲਿਖਿਆ ਹੋਇਆ, ਇਧਰਲੇ ਪਾਸੇ ਲਿੱਲਾ ਲਿਖਿਆ ਹੋਇਆ,
ਇੱਕ ਮੈਂ ਇੱਕ ਮਿੰਟ, ਮੈਂ ਆ ਗਿਆ। ਸਾਡੇ ਦੋਸਤੋ, ਅਸੀਂ ਨਾਭਾ ਦੁਲੱਦੀ ਪਿੰਡ ਮਦਰਸੇ ਦੇ ਵਿੱਚ ਖੜ੍ਹੇ ਹਾਂ। ਸਾਡੇ ਨਾਲ ਮੌਲਵੀ ਜੀ ਖੜ੍ਹੇ ਨੇ। ਨਾਂ ਤਾਂ ਤੁਹਾਨੂੰ ਜਾਣੀ ਕਰਾਈ ਦਿੱਤਾ ਵੀ ਬੱਕਰੇ ਦੇ ਉੱਤੇ ਅੱਲਾ ਅੱਲਾ ਲਿਖਿਆ ਹੋਇਆ, ਤੇ ਤੁਸੀਂ ਦੇਖ ਸਕਦੇ ਹੋ।
ਅੱਲਾ ਲਿਖਿਆ ਹੋਇਆ ਜੀ।
ਇਹ ਕੋਈ ਪੇਂਟ ਤਾਂ ਨਹੀਂ ਹੈਗਾ ਜੀ? ਨਹੀਂ, ਇਹ ਰੀਜਨਲ ਹੈ, ਰੀਜਨਲ ਹੈ।
ਨਾ ਜੀ, ਪੇਂਟ ਨਹੀਂ ਹੈ ਜੀ, ਕੁਦਰਤ ਵੱਲੋਂ ਹੈ ਜੀ, ਹਾਂ ਓਰੀਜਨਲ ਹੈ ਜੀ।
ਠੀਕ ਹੈ, ਰੀਜਨਲ, ਕੁਦਰਤ ਵੱਲੋਂ ਕਰਿਸ਼ਮਾ ਹੋਇਆ, ਅੱਲਾ ਦਾ ਨਾਮ ਲਿਖਿਆ ਹੋਇਆ। ਹੋਰ ਤਾਂ ਨਹੀਂ ਕਿਤੇ ਕੋਈ ਨਿਸ਼ਾਨ ਹੈ?
ਨਾ ਨਾ, ਹੋਰ ਕੋਈ ਨਹੀਂ ਹੈ। ਛੱਡ ਜੀ
ਮੌਲਵੀ ਸਾਹਿਬ, ਇਹ ਮਾੜਾ ਇੱਕ ਹੁਣ ਬੋਲੋ ਉੱਚੀ ਉੱਚੀ।
ਇਹਦੇ ਵਿੱਚੋਂ ਇਹਦੇ ਉੱਤੇ ਜੀ ਅੱਲਾ ਲਿਖਿਆ
ਨੀਵੇਂ ਹੋ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਤੁਸੀਂ ਬਰਾਬਰ ਬੈਠੋ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹੋਇਆ, ਇਹਦੇ ਉੱਤੇ ਅੱਲਾ ਲਿਖਿਆ ਹੋਇਆ।
ਹਾਂ, ਇੱਧਰ ਦੇਖ, ਇੱਧਰ ਦੇਖਣਾ।
ਜਦੋਂ ਅਸੀਂ ਜਦੋਂ ਅਸੀਂ ਇਧਰਲੇ ਪਾਸੇ ਪੜ੍ਹਦੇ ਹਾਂ ਉਰਦੂ ਕੰਨੇ ਤੇ ਲਿੱਲਾ ਲਿਖਿਆ ਹੋਇਆ ਜੀ, ਇਹਦੇ ਦੇਖੋ ਉੱਪਰ ਤਸਦੀਦ ਬਣਿਆ ਹੋਇਆ, ਇੱਧਰ ਖੜਾ ਦਾ ਜ਼ਬਰ ਹੈ, ਇਧਰ ਅਗਰ ਇਧਰਲੇ ਪਾਸੇ ਪੜ੍ਹੀਏ तो ਅੱਲਾ ਲਿਖਿਆ ਹੋਇਆ, ਇਹ ਅਲਿਫ ਬਣ ਗਿਆ ਜੀ।
ਹਾਂਜੀ। ਹੂੰ ਠੀਕ ਹੈ। ਹੂੰ
ਇਹ ਪੂਰੇ ਲਾਮ ਇਧਰ ਹੱਥ ਸਾਰੇ ਲਿਖੇ ਹੋਏ ਨੇ ਜੀ, ਅੱਲਾ ਲਿਖਿਆ ਹੋਇਆ ਇਧਰਲੇ ਪਾਸੇ।
ਠੀਕ ਹੈ।
ਜਦੋਂ ਇਧਰਲੇ ਪਾਸੇ ਅਸੀਂ ਪੜ੍ਹਦੇ, ਲਿੱਲਾ ਲਿਖਿਆ ਨੇ, ਅੱਲਾ ਵਾਸਤੇ।
ਠੀਕ ਹੈ। ਅੱਲਾ ਵਾਸਤੇ।
ਹਾਂਜੀ।
ਮਤਲਬ ਕੋਈ ਪੇਂਟ ਤਾਂ ਨਹੀਂ ਹੈਗਾ ਇਹ?
ਨਹੀਂ, ਇਹ ਪੇਂਟ ਨਹੀਂ ਹੈ, ਇਹ ਬਚਪਨ ਤੋਂ ਹੈ। ਇਹ ਇਹ ਅਸੀਂ ਛੋਟੇ ਤੋਂ ਪਾਲਿਆ ਇਹਨੂੰ।
ਬਚਪਨ ਤੋਂ। ਤੁਹਾਨੂੰ ਕਦੋਂ ਜੱਜਮੈਂਟ ਹੋਈ ਇਸ ਚੀਜ਼ ਦੀ?
ਇਹ ਤਾਂ ਤਕਰੀਬਨ ਜਦੋਂ ਮੈਂ ਲੈ ਕੇ ਆਇਆ ਜੀ, ਤਿੰਨ ਚਾਰ ਮਹੀਨੇ ਦਾ ਬ- ਬੱਚਾ ਲੈ ਕੇ ਆਇਆ ਸੀ ਬੇਨੜਾ ਪਿੰਡ ਤੋਂ।
ਹਾਂਜੀ। ਠੀਕ ਹੈ, ਠੀਕ ਹੈ।
ਤਕਰੀਬਨ ਜਦੋਂ ਛੇ ਮਹੀਨੇ ਦਾ ਹੋ ਗਿਆ, ਫਿਰ ਮੈਂ ਗੌਰ ਨਾਲ ਦੇਖਿਆ ਇਹਦੇ ਨੂੰ, ਦੇਖਿਆ ਵੀ ਇਹ ਤਾਂ ਫਿਰ ਇਹ ਅੱਲਾ ਲਿਖਿਆ ਹੋਇਆ ਜੀ।
ਹੂੰ ਮਤਲਬ ਹੌਲੀ ਹੌਲੀ ਜਦੋਂ ਬੜਾ ਹੋਈ ਗਿਆ ਉਦੋਂ।
ਬ- ਹਾਂ, ਜਦੋਂ ਵੱਡਾ ਹੋਈ ਗਿਆ ਜੀ।
ਹੁਣ ਕਿੰਨੇ ਸਾਲ ਦਾ ਇਹ?
ਇਹ ਇੱਕ ਸਾਲ ਕੁਛ ਮਹੀਨੇ ਦਾ ਹੋ ਗਿਆ ਜੀ।
ਇੱਕ ਸਾਲ। ਹੁਣ ਮਤਲਬ ਕਲੀਅਰ ਜੱਜਮੈਂਟ ਹੋਈ ਹੈ।
ਹਾਂ ਜੀ, ਹਾਂ।
ਅੱਛਾ, ਬੇਨੜਾ ਕਿਹੜਾ ਵ- ਧੂਰੀ ਕੰਨੀ ਜਾਂ ਧੂਰੀ ਕੋਲ ਬੇਨੜਾ।
ਇਹ ਤੂੜੀ ਦੇ- ਤੂੜੀ ਕੋਲੇ ਜੀ, ਸੰਗਰੂਰ। ਹਾਂ।
ਅੱਛਾ, ਦੇਖ ਸਕਦੇ ਹੋ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜ਼ੁਬੈਰ ਅਹਿਮਦ ਹੈ ਜੀ।
ਸਵੇਰ ਇੱਥੇ ਕੀ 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 ਮਤਲਬ?
ਮੈਂ ਉਰੇ ਮ, ਜ਼ਿੰਮੇਵਾਰ ਮੈਂ ਹੀ ਹਾਂ ਮਦਰਸੇ ਦਾ।
ਅੱਛਾ, ਮਦਰਸੇ ਦਾ, ਠੀਕ ਹੈ, ਓਕੇ।
ਹਾਂਜੀ ਹਾਂ।